ਬਾਈ ਦੇਖੋ, ਕੁਦਰਤ ਤਾਂ ਕੁਦਰਤੀ ਹੈ। ਪਹਿਲਾਂ ਇੰਨੀਆਂ ਬੇਲਾਂ 'ਚੋਂ ਨਾ ਕੋਈ ਕੱਦੂ ਭਾਲਾ ਨਹੀਂ ਲੱਭਦਾ ਤੀ। ਅੱਜ ਜਦੋਂ ਦਾ ਮੀਂਹ ਪਿਆ, ਹੁਣ ਜਿੱਧਰ ਦੇਖੋ ਕੱਦੂ ਹੀ ਕੱਦੂ ਚਮਕ ਰਹੇ ਨੇ। ਤੇ ਤੈਨੂੰ ਦਿਖਾਉਣਾ, ਹੁਣ ਤੋੜਨ ਨੂੰ ਜੀ ਨਹੀਂ ਕਰਦਾ। ਲੈ ਆਹ ਕੱਦੂ, ਉਹ ਕੱਦੂ, ਉਹ ਸਾਹਮਣੇ ਦੇਖੋ ਕੱਦੂ, ਇਹ ਕੱਦੂ ਇਹ ਕੱਦੂ। ਆਹ ਭਿੰਡੀਆਂ ਨੇ, ਭਿੰਡੀਆਂ ਹੁਣ ਕੋਈ ਦਿਖਦੀ ਨਹੀਂ, ਭਿੰਡੀਆਂ ਤੇ ਬੇਲਾਂ ਚੜ੍ਹ ਗਈਆਂ। ਲੈ ਹੁਣ ਦੇਖੋ, ਦੋ ਦੋ ਤਿੰਨ ਤਿੰਨ ਕੱਦੂ ਐਂ ਲੱਗਦਾ ਜਿਵੇਂ ਭਿੰਡੀਆਂ ਨੂੰ ਵੀ ਕੱਦੂ ਲੱਗਣ ਲੱਗ ਗਏ ਹੁਣ। ਲੈ ਕੱਦੂ ਏ ਕੱਦੂ ਬਾਈ, ਲੈ ਲੈ ਸਾਰੀਆਂ ਭਿੰਡੀਆਂ ਨੇ, ਇਹਦੇ ਪਰਲੇ ਪਾਸੇ ਕੱਦੂ ਏ ਕੱਦੂ ਚਮਕ ਰਹੇ ਨੇ। ਕੁਦਰਤ ਦੇ ਰੰਗ ਨਿਆਰੇ ਨੇ ਭਾਈ। ਹੁਣ ਤਾਂ ਉਹ ਕਹਾਵਤ ਸੱਚ ਹੋ ਗਈ ਵੀ ਰੱਬ ਨੇ ਭਿੰਡੀਆਂ ਨੂੰ ਵੀ ਕੱਦੂ ਲੱਗਣ ਲਾਤੇ। ਤੁਹਾਨੂੰ ਦਿਖਾਉਣਾ ਕੱਦੂ ਏ ਕੱਦੂ, ਜਿੱਧਰ ਦੇਖੋ ਕੱਦੂ ਕੱਦੂ ਆ। ਲੈ ਆਹ ਭਿੰਡੀਆਂ ਦੇ ਪੇਡੇ ਨੂੰ ਵੀ ਕੱਦੂ ਲੱਗਿਆ ਪਿਆ, ਦੇਖ ਲਓ, ਕੱਦੂ ਏ ਕੱਦੂ ਚੱਲ ਪਏ। ਹੁਣ ਮੈਨੂੰ ਲੱਗਦਾ ਇਹ ਖਾਧੇ ਨਹੀਂ ਜਾਣੇ। ਪਹਿਲਾਂ ਸੌ ਰੁਪਏ ਕਿੱਲੋ ਦੀ ਕੱਦੂ, ਹੁਣ ਇਹ ਨਹੀਂ ਪਤਾ ਵੀ ਪੰਜ ਰੁਪਏ ਕਿੱਲੋ ਹੋ ਜੇ।
ਇਹ ਕੱਦੂ ਤੋੜ ਕੇ ਮੈਨੂੰ ਕੀ ਬਚੂਗਾ ਐਡਾ।
ਲੈ ਚੱਕ ਲਾਤੇ ਰੰਗ ਮੀਂਹ ਨੇ ਕੱਦੂਆਂ ਦੇਖ ਲੈ ਹਨਾ। ਲੈ
ਆਹ ਦੇ ਦੇ ਮਹਾ ਐਂ ਗੁੱਡ ਕੇ ਜਾਊਂਗਾ ਬੇਰ ਨੂੰ ਇੱਥੇ ਨਹੀਂ ਤੇ ਮਹਾ ਵੀ ਜਾਂਗੇ ਦੀ ਭੈਣ ਦੀ ਨਾਲ ਮਹਾ ਇੰਨੇ ਸੌ ਤੇ।
ਕੱਦੂ ਏ ਕੱਦੂ ਚੱਕੋ।